ਉੱਥੋਂ ਦੇ ਐਮਐਲਏ ਸਾਹਿਬ ਜਿਹੜੇ ਗਨੀਵ ਕੌਰ ਜੀ ਨੇ, ਉਹ ਕਹਿੰਦੇ ਆ ਕਿ ਇੱਥੇ ਜੀ ਧੱਕਾ ਬੜਾ ਹੋਇਆ ਤੇ ਇੱਥੇ ਸੁਖਬੀਰ ਬਾਦਲ ਆਊਗਾ ਜੀ। ਪਹਿਲੀ ਤੇ ਗੱਲ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜਾ ਧੱਕਾ ਹੋਇਆ, ਮੈਨੂੰ ਦੱਸੋ। ਅਕਾਲੀ ਦਲ ਦੀ ਜਿਹੜੀ ਆ ਬਹੁਤ ਵੱਡੀ ਹਾਰ ਮਜੀਠਾ ਹਲਕੇ ਦੇ ਵਿੱਚ ਹੋ ਰਹੀ ਸੀ। ਕਹਿਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਉੱਥੋਂ ਦੀ ਡੁੱਬਦੀ ਬੇੜੀ ਆ ਸਰਦਾਰ ਬਾਦਲ ਜੀ, ਤੁਸੀਂ ਉਹਨੂੰ ਨਹੀਂ ਬਚਾ ਸਕਦੇ, ਉਹ ਡੁੱਬ ਗਈ ਆ। ਸੋ ਮੇਰੇ ਵੀਰੋ, ਇਹ ਜਿਹੜੀਆਂ 2007 ਤੋਂ ਲੈ ਕੇ 17 ਤੱਕ ਦੀ ਜਿਹੜੀ ਲੁੱਟ ਖਸੁੱਟ ਹੋਈ, ਫਿਰ ਬਣ ਗਏ ਜੀ ਬਾਦਲ ਫਾਰਮ, ਫਿਰ ਬਣ ਗਏ ਜੀ ਸੁੱਖ ਵਿਲਾ, ਫਿਰ ਬਣ ਗਈਆਂ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਲਿਫਟਾਂ ਵਾਲੀਆਂ ਕੋਠੀਆਂ, ਫਿਰ ਬਣ ਗਈਆਂ ਗੁੜਗਾਉਂ ਕੋਠੀਆਂ। ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਨੂੰ ਹੁਣ ਤਾਂ ਮੈਂ ਵੀ ਨਹੀਂ ਕਹਿ ਸਕਦਾ ਕਿ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਲਬ ਕਰਨਾ ਚਾਹੀਦਾ, ਕਿਉਂਕਿ ਇਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝਦੇ। ਇਹ ਪੰਥਕ ਆਪਣੇ ਆਪ ਨੂੰ ਅਖਵਾਉਣ ਵਾਲੇ, ਪੰਥ ਦਾ ਢੋਂਗ ਰਚਣ ਵਾਲੇ ਬੰਦੇ, ਇਹਨਾਂ ਨੂੰ ਪੁੱਛੋ ਕਿ ਬਰਗਾੜੀ ਕਾਂਡ ਦੇ ਵਿੱਚ ਤੁਸੀਂ ਕੀ ਕੀਤਾ? ਜਿਹੜਾ ਬਰਗਾੜੀ ਕਾਂਡ ਹੋਇਆ, ਜੋ ਕੋਟਕਪੂਰੇ ਦੇ ਵਿੱਚ ਹੋਇਆ, ਤੁਸੀਂ ਉੱਥੇ ਕੀ ਕੀਤਾ? ਉਸ ਵੇਲੇ ਤੁਹਾਡੀ ਸਰਕਾਰ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਗੁਰੂ ਸਾਹਿਬ ਦੇ ਸਾਡੇ ਅੰਗ ਗਲੀਆਂ ਦੇ ਵਿੱਚ ਰੁਲ ਗਏ, ਤੁਸੀਂ ਕੀ ਕੀਤਾ? ਇਹ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਪੁੱਛੋ, ਤੁਸੀਂ 328 ਸਰੂਪਾਂ ਤੇ ਕਿੱਥੇ ਲਿਖ ਕੇ ਦਿੱਤਾ ਕਿ ਇਹਨਾਂ ਮੁਲਾਜ਼ਮਾਂ ਤੇ ਜਿਹੜਾ ਪਰਚਾ ਦਰਜ ਹੋਣਾ? ਇਹਨਾਂ ਨੂੰ ਪੁੱਛੋ ਤਾਂ ਸਹੀ, ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਆ। ਆਹ ਹੁਣ ਆ ਕੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਉਹਨਾਂ ਨੇ ਆ ਕੇ ਸਟੈਂਡ ਲਿਆ ਤੇ 328 ਸਰੂਪਾਂ ਵਾਲਿਆਂ ਤੇ 295 ਦਾ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਪਰਚਾ ਦਰਜ ਕੀਤਾ। ਤੇ ਮੈਂ ਦਾਅਵੇ ਨਾਲ ਕਹਿਣਾ, 75% ਸਿੱਖ ਕੌਮ, 75% ਅਕਾਲੀ ਦਲ ਇਹਨੂੰ ਪ੍ਰਧਾਨ ਹੀ ਨਹੀਂ ਮੰਨਦੇ ਜਿਹੜੇ ਇਹਦੇ ਬੰਦੇ। ਜਿਹੜੀ ਅੱਜ ਦੀ ਪ੍ਰੈੱਸ ਕਾਨਫਰੰਸ ਦਾ ਮੇਨ ਮਕਸਦ ਆ, ਉਹ ਇਹ ਆ ਕਿ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਮਜੀਠਾ ਹਲਕੇ ਦੇ ਵਿੱਚ ਆਏ ਔਰ ਜਿਹੜੀ ਉਹਨਾਂ ਦੀ ਆਦਤ ਆ, ਜਿਹੜੀ ਮੈਂ ਸਮਝਦਾ ਕਿ ਇੱਕ ਘਟੀਆ ਆਦਤ ਆ, ਜਿਹੜੀ ਅੱਜ ਕੱਲ੍ਹ ਚੰਗੇ ਇਨਸਾਨਾਂ ਨੂੰ ਉਹ ਗੱਲ ਜਿਹੜੀ ਪਸੰਦ ਨਹੀਂ, ਜਿਹੜੀ ਉਹਨਾਂ ਦੀ ਲੈਂਗੁਏਜ ਆ, ਜਿਹੜੀ ਮਾੜੀ ਬੋਲੀ ਆ, ਉਹ ਬੋਲੀ ਆਪਦੀ ਉਹ ਕੱਲ੍ਹ ਉੱਥੇ ਵਰਤ ਕੇ ਗਏ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਜਿਸ ਮਕਸਦ ਵਾਸਤੇ ਆਏ ਸੀ, ਚਾਹੇ ਤਾਂ ਉਸ ਮੁੱਦੇ ਤੇ ਗੱਲ ਕਰਨ ਕਿ ਜਿਸ ਤਰ੍ਹਾਂ ਉੱਥੋਂ ਦੇ ਐਮਐਲਏ ਸਾਹਿਬ ਜਿਹੜੇ ਗਨੀਵ ਕੌਰ ਜੀ ਨੇ, ਉਹ ਕਹਿੰਦੇ ਆ ਕਿ ਇੱਥੇ ਜੀ ਧੱਕਾ ਬੜਾ ਹੋਇਆ ਤੇ ਇੱਥੇ ਸੁਖਬੀਰ ਬਾਦਲ ਆਊਗਾ ਜੀ। ਪਹਿਲੀ ਤੇ ਗੱਲ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜਾ ਧੱਕਾ ਹੋਇਆ, ਮੈਨੂੰ ਦੱਸਣ। ਕੋਈ ਕਿਸੇ ਦਾ ਉੱਥੇ ਕੋਈ ਕਾਗਜ਼ ਰੱਦ ਕੀਤਾ ਗਿਆ? ਜਿੰਨੇ ਉਹਨਾਂ ਦੇ ਬਲਾਕ ਸੰਮਤੀ ਦੇ ਜਾਂ ਜ਼ਿਲ੍ਹਾ ਪਰਿਸ਼ਦ ਦੇ ਬੰਦੇ ਨੇ, ਉਹ ਸਾਰੇ ਉੱਥੇ ਇਲੈਕਸ਼ਨ ਲੜ ਰਹੇ ਨੇ। ਕਿਸੇ ਬੰਦੇ ਨੇ ਉੱਥੇ ਕੋਈ ਵੀ ਕਾਗਜ਼ ਜਿਹੜਾ ਨਹੀਂ ਰੱਦ ਕੀਤਾ। ਰਹੀ ਗੱਲ, ਮੈਂ ਇਹਨਾਂ ਨੂੰ ਇਹ ਦੱਸਣੀ ਚਾਹੁੰਦਾ ਕਿ ਅਸਲ ਦੇ ਵਿੱਚ ਇਹਨਾਂ ਨੂੰ ਐਤਕੀਂ ਉੱਥੇ ਉਮੀਦਵਾਰ ਹੀ ਨਹੀਂ ਲੱਭੇ। ਮੈਂ ਕੱਲ੍ਹ ਇੱਕ ਮੀਡੀਆ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਚਲੋ ਆਓ, ਜਿਹੜੇ ਕਹੋਗੇ ਗੁਰੂ ਘਰ ਆਪਾਂ ਚੱਲਦੇ ਆਂ। ਤੁਸੀਂ ਮੈਨੂੰ ਜਾ ਕੇ ਦੱਸੋ ਕਿ ਚਵਿੰਡਾ ਦੇਵੀ ਜਿਹੜਾ ਸਰਕਲ ਆ, ਤੁਹਾਡੇ ਕੋਲ ਉੱਥੇ ਕੋਈ ਉਮੀਦਵਾਰ ਹੈਗਾ?
ਦੱਸੋ, ਇਹਨਾਂ ਨੂੰ ਪੁੱਛਿਓ ਕਿਤੇ। ਹੋਰ ਵੀ ਕਈ ਅਨੇਕਾਂ ਜਿਹੜੇ ਸਰਕਲ ਆ, ਉੱਥੇ ਇਹਨਾਂ ਕੋਲ ਕੋਈ ਉਮੀਦਵਾਰ ਨਹੀਂ ਸੀ ਔਰ ਜਿੰਨੇ ਕੁ ਇਹਨਾਂ ਦੇ ਹੈਗੇ ਸੀ, ਉਹ ਇਹਨਾਂ ਦੇ ਲੜ ਰਹੇ ਆ ਔਰ ਜਿਹੜੇ ਹੈਗੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ। ਇਹਨਾਂ ਨੂੰ ਢੱਡੇ ਜ਼ੋਨ ਤੋਂ ਕੋਈ ਬੰਦਾ ਨਹੀਂ ਲੱਭਾ। ਉੱਥੋਂ ਸਰੂਪ ਸਿੰਘ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਆ, ਉਹਨੂੰ ਬਲਾਕ ਸੰਮਤੀ ਦੀ ਜ਼ਬਰਦਸਤੀ ਟਿਕਟ ਦਿੱਤੀ ਗਈ। ਜਿੱਦਾਂ ਮਾਨ ਸਾਹਿਬ ਕਈ ਵਾਰ ਕਹਿੰਦੇ ਨਹੀਂ ਕਿ ਬੂਹੇ ਬੰਦ ਕਰ ਲੈਣੇ ਇਹਨਾਂ ਨੂੰ ਲੋਕਾਂ ਨੇ ਵੇਖ ਕੇ, ਉਹ ਥੋੜੇ ਦਿਨ ਪਹਿਲਾਂ ਗੱਲ ਕੀਤੀ, ਉਹ ਹੁਣ ਹੀ ਮਜੀਠੇ ਹਲਕੇ ਦੇ ਵਿੱਚ ਸਾਬਤ ਹੋ ਗਈ। ਔਰ ਭੋਮਾ ਜ਼ੋਨ, ਉੱਥੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੂੰ ਟਿਕਟ ਦਿੱਤੀ। ਟਿਕਟ ਉਹ ਵੀ ਨਹੀਂ ਵਿਚਾਰੇ ਲੈ ਕੇ ਖੁਸ਼। ਉਹਨਾਂ ਨੂੰ ਦਬਾਇਆ ਗਿਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਨੌਕਰੀਆਂ ਤੋਂ ਕੱਢ ਦਿੱਤਾ ਜਾਊਗਾ। ਸੋ ਇਸ ਕਰਕੇ ਉਹ ਮੁਲਾਜ਼ਮ ਵੀ ਵਿਚਾਰੇ, ਮੈਂ ਵੀ ਉੱਥੇ ਰਿਹਾ ਲੌਂਗ ਟਾਈਮ, ਉਹ ਮੇਰੇ ਨਾਲ ਵੀ ਸੰਪਰਕ ਦੇ ਵਿੱਚ ਆ। ਉਹ ਫਿਰ ਸਾਨੂੰ ਕਹਿੰਦੇ ਆ ਕਿ ਸਾਨੂੰ ਇਹ ਪ੍ਰੈਸ਼ਰਾਈਜ਼ ਬਹੁਤ ਜ਼ਿਆਦਾ ਕਰਦੇ ਆ ਤੇ ਸਾਨੂੰ ਨੌਕਰੀਆਂ ਤੋਂ ਕੱਢਣ ਦੇ ਧਮਕੀਆਂ ਦਿੰਦੇ ਆ। ਤੇ ਫਿਰ ਉਹ ਬੰਦਿਆਂ ਨੇ ਵਿਚਾਰਿਆਂ ਨੇ ਇੱਕ ਐਜ਼ ਅ ਫਾਰਮੈਲਿਟੀ ਉੱਥੋਂ ਕਾਗਜ਼ ਭਰੇ ਆ। ਮੈਂ ਸਮਝਦਾ ਕਿ ਜਿਨ੍ਹਾਂ ਦੀ ਇਹ ਐਤਕੀ ਜਿਹੜੀ ਆ ਉੱਥੋਂ ਅਕਾਲੀ ਦਲ ਦੀ ਜਿਹੜੀ ਆ ਬਹੁਤ ਵੱਡੀ ਹਾਰ ਮਜੀਠਾ ਹਲਕੇ ਦੇ ਵਿੱਚ ਹੋ ਰਹੀ ਸੀ ਔਰ ਉਸ ਡੁੱਬਦੀ ਬੇੜੀ ਨੂੰ ਬਚਾਉਣ ਵਾਸਤੇ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉੱਥੇ ਪਹੁੰਚੇ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਉੱਥੋਂ ਦੀ ਡੁੱਬਦੀ ਬੇੜੀ ਆ ਸਰਦਾਰ ਬਾਦਲ ਜੀ, ਤੁਸੀਂ ਉਹਨੂੰ ਨਹੀਂ ਬਚਾ ਸਕਦੇ, ਉਹ ਡੁੱਬ ਗਈ ਆ। ਮੈਂ ਇਹਨਾਂ ਨੂੰ ਇਹ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਕੱਲ ਉੱਥੇ ਨਿੱਜੀ ਤੌਰ ਤੇ ਮੇਰੇ ਖਿਲਾਫ ਬੋਲ ਕੇ ਗਏ। ਇਹ ਮੈਨੂੰ ਕਹਿਣ ਲੱਗੇ ਕਿ ਇਹ ਸਕੂਟਰ ਤੇ ਆਇਆ ਸੀ ਤੇ ਮੈਨੂੰ ਤਾਂ ਨਹੀਂ ਪਤਾ ਭਾਈ ਇਹ ਸਿੱਧੇ ਜਹਾਜ਼ 'ਚ ਜੰਮੇ। ਫਿਰ ਸਾਰੀ ਦੁਨੀਆ ਧਰਤੀ ਤੋਂ ਜੰਮ ਕੇ ਹੌਲੀ ਹੌਲੀ ਅਸੀਂ ਫਿਰ ਉੱਠਣਾ ਸਿੱਖਦੇ ਆ, ਫਿਰ ਅਸੀਂ ਹੌਲੀ ਹੌਲੀ ਸਕੂਟਰ, ਗੱਡੀਆਂ, ਬੱਸਾਂ ਵਾਲੇ ਹੁੰਦੇ ਆ, ਫਿਰ ਅਸੀਂ ਗਾਂਹ ਤਰੱਕੀ ਕਰਦੇ ਆ। ਤੇ ਮੈਂ ਬਾਦਲ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ 2004 ਦੇ ਵਿੱਚ ਇਹਨਾਂ ਨੇ ਕਰਨ ਬਰਾੜ ਦੇ ਨਾਲ ਇਲੈਕਸ਼ਨ ਲੜੀ ਸੀ ਤੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਬਾਦਲ ਪਿੰਡ ਸੱਦਿਆ ਤੇ ਜਿੱਥੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ, ਐਡਾ ਕੁ ਰੂਮ ਸੀ, ਇੱਕ ਪਾਸੇ ਸੋਫੇ ਲੱਗੇ ਸੀ, ਇੱਕ ਬੰਨੇ ਡਾਈਨਿੰਗ ਟੇਬਲ ਲੱਗਾ ਸੀ ਤੇ ਜਿਹੜੀ ਛੱਤ ਸੀਗੀ, ਛੱਤ ਤੋਂ ਐਡੇ ਐਡੇ ਖੇਪੜ ਸੀਮੈਂਟ ਦੇ ਲਾਹ ਲਾਹ ਕੇ ਥੱਲੇ ਡਿੱਗੇ ਸੀਗੇ। ਮੈਂ ਤਲਵੀਰ ਸਿੰਘ ਨੇ ਆਪਦੀਆਂ ਇਹਨਾਂ ਅੱਖਾਂ ਦੇ ਨਾਲ ਵੇਖਿਆ। ਤੇ ਠੀਕ ਆ ਭਾਈ, 2007 ਤੋਂ ਲੈ ਕੇ 17 ਤੱਕ ਜਿਹੜੀ ਤੁਸੀਂ ਲੁੱਟ ਘਸੁੱਟ ਮਚਾਈ ਆ, ਉਹ ਮੈਂ ਕੀ ਦੱਸਣਾ, ਸਾਰੇ ਦੁਨੀਆ ਨੂੰ ਜੱਗ ਜ਼ਾਹਰ ਆ, ਜਿਹਦੇ ਨਤੀਜੇ ਅੱਜ ਆ ਗਏ ਤੇ ਦੋ ਤਿੰਨ ਸੀਟਾਂ ਤੇ ਤੁਸੀਂ ਰਹਿ ਗਏ ਸੀ, ਉਹ ਵੀ ਮੈਨੂੰ ਜਾਪਦਾ ਦੋ ਤੇ ਛੱਡ ਕੇ ਭੱਜ ਗਏ। ਇੱਕੋ ਹੀ ਤੁਹਾਡੀ ਸਾਲੇ ਹਾਰ ਦੀ ਟਿਕਟ ਹੀ ਰਹਿ ਗਈ ਆ ਹੁਣ ਹੋਰ, ਉਹ ਵੀ ਤੁਹਾਡੀ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਤੁਹਾਡੀ ਗੱਲ ਆ ਹੁਣ ਇਸ ਟਾਈਮ। ਸੋ ਮੇਰੇ ਵੀਰੋ, ਇਹ ਜਿਹੜੀਆਂ 2007 ਤੋਂ ਲੈ ਕੇ 17 ਤੱਕ ਦੀ ਜਿਹੜੀ ਲੁੱਟ ਘਸੁੱਟ ਹੋਈ, ਫਿਰ ਬਣ ਗਏ ਜੀ ਬਾਦਲ ਫਾਰਮ, ਫਿਰ ਬਣ ਗਏ ਜੀ ਸੁੱਖ ਵਿਲਾਸ, ਫਿਰ ਬਣ ਗਈਆਂ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਲਿਫਟਾਂ ਵਾਲੀਆਂ ਕੋਠੀਆਂ, ਫਿਰ ਬਣ ਗਈਆਂ ਗੁੜਗਾਉਂ ਕੋਠੀਆਂ। ਤੇ ਇਹ ਮੈਨੂੰ ਕਹਿੰਦੇ ਜੀ ਸਕੂਟਰ ਤੇ ਆ। ਭਰਾਵਾ, ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ। ਅਸੀਂ ਤੇ ਜਿਹੜੀਆਂ ਸਾਡੇ ਕੋਲ ਗੱਡੀਆਂ, ਉਹ ਵੀ ਕਿਸ਼ਤਾਂ ਦੀ ਆ, ਭਾਵੇਂ ਤੂੰ ਚੈੱਕ ਕਰਾ ਲਾ, ਤੈਨੂੰ ਮੈਂ ਦੱਸ ਦੂੰਗਾ ਕਿ ਮੈਂ ਉਹੋ ਜਿਹਾ ਬੰਦਾ ਨਹੀਂ। ਜੋ ਕੁਝ ਤੁਸੀਂ ਕਰਦੇ ਰਹੇ, ਮੈਂ ਤੁਹਾਡੇ ਨਾਲ ਹੀ ਰਿਹਾ। ਜੋ ਕੁਝ ਤੁਸੀਂ ਮੈਨੂੰ ਫਿਰ ਕਰਾਇਆ ਹੋਊਗਾ, ਤੁਹਾਨੂੰ ਫਿਰ ਸਾਰੇ ਸਾਹਮਣੇ ਹੀ।
ਇੱਕ ਗੱਲ ਉਹਨਾਂ ਵੱਲੋਂ ਗਨਮੈਨ ਦੀ ਵੀ ਕੀਤੀ ਗਈ, ਉਹ ਕਹਿੰਦੇ ਕਿ ਜਿਹੜੇ ਗਨਮੈਨ ਤੁਸੀਂ ਲੈ ਕੇ ਜਾ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਉਹ ਫੜ ਕੇ ਲਿਆਉਣਗੇ।
ਮੈਂ ਉਧਰਲੇ ਪਾਸੇ ਵੀ ਆਉਣਾ ਵਾਂ। ਕਿਸੇ ਦੀ ਇੰਨੀ ਹਿੰਮਤ ਨਹੀਂ, ਮੈਂ ਕੋਈ ਚਿੱਟੇ ਕਾਲੇ ਦਾ ਕੰਮ ਨਹੀਂ ਕਰਦਾ ਕਿ ਮੈਨੂੰ ਗਨਮੈਨ ਫੜਨਗੇ। ਗਨਮੈਨ ਉਹਨਾਂ ਨੂੰ ਹੀ ਫੜਨਗੇ ਜਿਹੜੇ ਕੋਈ ਚਿੱਟੇ ਕਾਲੇ ਦਾ ਕੰਮ ਕਰਦੇ ਆ। ਮੈਂ ਬਾਦਲ ਸਾਹਿਬ ਨੂੰ ਹੋਰ ਗੱਲ ਕਹਿਣੀ ਚਾਹੁੰਦਾ, ਬੜੀਆਂ ਪੁੱਠੀਆਂ ਸਿੱਧੀਆਂ ਮੇਰੇ ਖਿਲਾਫ ਉੱਥੇ ਕੱਲ੍ਹ ਗੱਲਾਂ ਕਰਕੇ ਗਏ ਹੈਂ। ਕਹਿੰਦੇ ਇੱਕ ਕੋਈ ਇਹੋ ਜਿਹੀ ਵੀ ਕਰਦਾ ਸੀ ਕਿ ਮੈਨੂੰ ਖਰੇ ਫੋਨ ਕੀਤਾ ਤੇ ਵਿਖਾਇਆ ਹੈ। ਵੇਖੋ, ਇੱਕ ਅੰਮ੍ਰਿਤਧਾਰੀ ਬੰਦਾ ਹੋ ਕੇ ਏਡਾ ਵੱਡਾ ਝੂਠ ਬੋਲੇ, ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਨੂੰ ਹੁਣ ਤੇ ਮੈਂ ਵੀ ਨਹੀਂ ਕਹਿ ਸਕਦਾ ਕਿ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਲਬ ਕਰਨਾ ਚਾਹੀਦਾ, ਕਿਉਂਕਿ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝਦੇ, ਕਿਉਂਕਿ ਇਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਨਹੀਂ ਮੰਨਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਨਾਂ ਨੇ ਲਾਹ ਕੇ ਉਹ ਮਾਰਿਆ ਤੇ ਆਪਦਾ ਜਥੇਦਾਰ ਲਾ ਕੇ ਤੇ ਅੱਜ ਫੇਰ ਆਪਦੀਆਂ ਮਨਮਾਨੀਆਂ ਕਰ ਰਹੇ ਆ। ਜਿਹੜੇ ਪਾਰਟੀਆਂ ਦੇ ਵਿੱਚੋਂ ਜਥੇਦਾਰ ਸਾਹਿਬਾਨਾਂ ਨੇ ਕੱਢੇ ਸੀ, ਉਹਨਾਂ ਨੂੰ ਫੇਰ ਵਾਪਸ ਲਿਆਉਂਦੇ ਆ। ਇਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਆਪਦਾ ਜਿਹੜਾ ਵਾ ਉਹ ਕਬਜ਼ਾ ਜਮਾਇਆ ਹੋਇਆ। ਔਰ ਮੈਂ ਸਮਝਦਾ ਉਹ ਦਿਨ ਦੂਰ ਨਹੀਂ ਕਿ ਇਹ ਵੀ ਦਿਨ ਜਿਹੜਾ ਜਲਦੀ ਆਊਗਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਹਨਾਂ ਤੋਂ ਆਜ਼ਾਦ ਹੋਊਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਹਨਾਂ ਕੋਲ ਆਜ਼ਾਦ ਹੋਊਗੀ। ਇਹ ਪੰਥਕ ਆਪਣੇ ਆਪ ਨੂੰ ਅਖਵਾਉਣ ਵਾਲੇ, ਪੰਥ ਦਾ ਢੋਂਗ ਰਚਣ ਵਾਲੇ ਬੰਦੇ, ਇਹਨਾਂ ਨੂੰ ਪੁੱਛੋ ਕਿ ਬਰਗਾੜੀ ਕਾਂਡ ਦੇ ਵਿੱਚ ਤੁਸੀਂ ਕੀ ਕੀਤਾ? ਜਿਹੜਾ ਬਰਗਾੜੀ ਕਾਂਡ ਹੋਇਆ, ਜੋ ਕੋਟਕਪੂਰੇ ਦੇ ਵਿੱਚ ਹੋਇਆ, ਤੁਸੀਂ ਉੱਥੇ ਕੀ ਕੀਤਾ? ਉਸ ਵੇਲੇ ਤੁਹਾਡੀ ਸਰਕਾਰ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਗੁਰੂ ਸਾਹਿਬ ਦੇ ਸਾਡੇ ਅੰਗ ਗਲੀਆਂ ਦੇ ਵਿੱਚ ਰੁਲ ਗਏ, ਤੁਸੀਂ ਕੀ ਕੀਤਾ? ਇਹ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਪੁੱਛੋ, ਤੁਸੀਂ 328 ਸਰੂਪਾਂ ਤੇ ਕਿੱਥੇ ਲਿਖ ਕੇ ਦਿੱਤਾ ਕਿ ਇਹਨਾਂ ਮੁਲਾਜ਼ਮਾਂ ਤੇ ਜਿਹੜਾ ਪਰਚਾ ਦਰਜ ਹੋਣਾ? ਇਹਨਾਂ ਨੂੰ ਪੁੱਛੋ ਤਾਂ ਸਹੀ, ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਆ। ਆਹ ਹੁਣ ਆ ਕੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਉਹਨਾਂ ਨੇ ਆ ਕੇ ਸਟੈਂਡ ਲਿਆ ਤੇ 328 ਸਰੂਪਾਂ ਵਾਲਿਆਂ ਤੇ 295 ਦਾ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਪਰਚਾ ਦਰਜ ਕੀਤਾ। ਤੇ ਫਿਰ ਪੰਥਕ ਕੌਣ ਹੋਇਆ ਜੀ? ਸੁਖਬੀਰ ਬਾਦਲ, ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਹਲਾ, ਇੱਕ ਨੰਬਰ ਦਾ ਵਿਹਲਾ, ਡਿਫੈਂਡਰ 'ਚ ਘੁੰਮਦਾ ਰਹਿੰਦਾ, ਗੇੜੀਆਂ ਮਾਰਦਾ ਰਹਿੰਦਾ। ਜੇ ਕਿਤੇ ਕੋਈ ਮੀਟਿੰਗ ਲੱਭ ਗਈ ਤੇ ਉੱਥੇ ਚੱਲ ਗਿਆ, ਨਹੀਂ ਤੇ ਘਰ ਚੱਲ ਗਿਆ ਘੁੰਮ ਘੁਮਾ ਕੇ। ਮੇਰੇ ਵੀਰੋ, ਜਿਹੜੀ ਤੇ ਕੱਲ੍ਹ ਉੱਥੇ ਰੈਲੀ ਕੀਤੀ ਆ, ਮੈਂ ਇਸੇ ਜਗ੍ਹਾ ਤੇ ਇੱਕ ਮੀਟਿੰਗ ਕੀਤੀ ਸੀ, ਉਦੋਂ ਅਮਨ ਅਰੋੜਾ ਜੀ ਆਏ ਸੀ, ਮੈਂ ਨਵਾਂ ਨਵਾਂ ਹਲਕਾ 'ਚ ਲੱਗਾ ਹਾਂ, ਉੱਥੇ ਠਾਠਾਂ ਮਾਰਦਾ ਇਕੱਠ ਹੋਇਆ, ਜਿੱਥੇ ਇਹਨਾਂ ਨੇ ਕੱਲ੍ਹ ਅੰਮ੍ਰਿਤਸਰੋਂ ਬੰਦੇ ਸੱਦੇ, ਜੰਡਿਆਲਿਓਂ ਸੱਦੇ, ਪੰਜਾਬ 'ਚੋਂ ਬੰਦੇ ਸੱਦੇ, ਕਿਉਂਕਿ ਇਹਨਾਂ ਦਾ ਇੱਕ ਸਿਸਟਮ ਆ, ਸਾਰੇ ਪੰਜਾਬ 'ਚੋਂ ਆਪਦੀ ਪ੍ਰਾਈਵੇਟ ਲਿਮਟਿਡ ਕੰਪਨੀ ਜਿਹੜੀ ਇਹ ਚਲਾ ਰਹੇ ਆ, ਉਹਦੇ 'ਚੋਂ ਇਹ ਸਾਰੇ ਬੰਦੇ ਸੱਦ ਲੈਂਦੇ ਆ ਤੇ ਉਹ ਇਕੱਠ ਕਰਕੇ ਕਹਿੰਦੇ ਜੀ ਬਹੁਤ ਵਿਸ਼ਾਲ ਆ। ਵੇਖਿਆ ਤੁਸੀਂ, ਝਬਾਲ ਇਹਨਾਂ ਨੇ ਰੈਲੀ ਕੀਤੀ, ਫਿਰ 10-12 ਹਜ਼ਾਰ ਤੇ ਹਾਰ ਗਏ। ਫਿਰ ਜੇ ਰੈਲੀ ਏਡੀ ਵੱਡੀ ਤੁਸੀਂ ਕੀਤੀ ਸੀ ਸਾਰੇ ਪੰਜਾਬ 'ਚੋਂ ਬੰਦੇ ਇਕੱਠੇ ਕਰਕੇ, ਤੇ ਭਾਈ ਜਿੱਤੇ ਕਿਉਂ ਨਹੀਂ? ਤੇ ਇਹੀ ਗੱਲ ਮੈਂ ਕਹਿਣੀ ਚਾਹੁੰਦਾ, 14 ਤਰੀਕ ਨੂੰ ਵੋਟਾਂ, ਉਹਦਾ ਜਿਹੜਾ ਨਤੀਜਾ ਵਾ ਉਹ ਜਲਦੀ ਤੋਂ ਜਲਦੀ ਆਊ। ਫਿਰ ਦੂਜੀ ਗੱਲ, ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਇਹ ਪੇਸ਼ ਹੋਏ, ਇਹਨਾਂ ਨੇ ਆਪਦੇ ਮੂੰਹ ਦੇ ਨਾਲ ਇੱਕ ਇੱਕ ਗੁਨਾਹ ਕਬੂਲਿਆ ਕਿ ਨਹੀਂ ਕਬੂਲਿਆ, ਤੁਸੀਂ ਦੱਸੋ?
ਕਬੂਲਿਆ।
ਜਥੇਦਾਰ ਸਾਹਿਬ ਕਹਿੰਦੇ ਸੀ ਸਾਡੇ ਨਾਲ ਗੱਲ ਨਹੀਂ ਕਰਨੀ, ਹਾਂ ਜਾਂ ਨਾ 'ਚ ਜਵਾਬ ਦਿਓ। ਜੇ ਇੱਕ ਵੀ ਇਹਨੇ ਨਾ ਕਿਹਾ ਤਾਂ ਦੱਸੋ। ਸਾਰੇ ਹੀ ਇਹਨੇ ਹਾਂ ਕਹੇ, ਜਿੰਨੇ ਗੁਨਾਹ ਇਹਨੇ ਕਬੂਲੇ ਹੈ। ਇਹ ਕਹਿੰਦਾ ਜੀ ਇਹ ਲੋਕ, ਇਹੋ ਜਿਹੇ ਲੋਕਾਂ ਨੇ ਅਕਾਲੀ ਦਲ ਨੂੰ ਬਦਨਾਮ ਕੀਤਾ। ਉਹ ਭਾਈ, ਤੁਹਾਡੇ ਗਲਾਂ 'ਚ ਤਖਤੀਆਂ ਪੈ ਗਈਆਂ ਸ਼੍ਰੀ ਅਕਾਲ ਤਖਤ ਵੱਲੋਂ, ਤੁਹਾਨੂੰ ਸਜ਼ਾ ਲੱਗ ਗਈ ਤੇ ਬਦਨਾਮ ਅਸੀਂ ਕਰਤਾ।
ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਤੁਹਾਨੂੰ ਲੱਗੀ, ਤਖਤੀਆਂ ਤੁਹਾਡੇ ਗਲਾਂ 'ਚ ਪੈ ਗਈਆਂ ਹੈ, ਉੱਥੇ ਤੁਹਾਨੂੰ ਬਾਹਰ ਆਪਣਾ ਬਰਛੇ ਦੇ ਕੇ ਖਿਲਾਰਿਆ ਗਿਆ ਤੇ ਤੁਸੀਂ ਆਂਹਦੇ ਜੇ ਬਦਨਾਮ ਅਸੀਂ ਕਰਤਾ। ਵਾਹ ਤੇਰੇ, ਮੈਨੂੰ ਤਾਂ ਸਮਝ ਨਹੀਂ ਆਈ। ਸਾਰੇ ਅਕਾਲੀ ਦਲ ਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ ਤੇ ਤੁਸੀਂ ਇਹ ਚੀਜ਼ਾਂ ਸਾਡੇ ਤੇ ਮੜ੍ਹਨਾ ਚਾਹੁੰਦੇ ਜੇ। ਮੈਂ ਦਾਅਵੇ ਨਾਲ ਕਹਿਣਾ, 75% ਸਿੱਖ ਕੌਮ, 75% ਅਕਾਲੀ ਦਲ ਇਹਨੂੰ ਪ੍ਰਧਾਨ ਹੀ ਨਹੀਂ ਮੰਨਦੇ। ਜਿਹੜੇ ਇਹਦੇ ਬੰਦੇ, ਕਿੰਨੇ ਬੰਦੇ ਛੱਡ ਕੇ ਚਲ ਗਏ ਜੀ, ਮੈਨੂੰ ਦੱਸੋ ਕੋਈ ਲਿਸਟ ਵੀ। ਮੇਰੇ ਹਿਸਾਬ ਨਾਲ ਹਜ਼ਾਰਾਂ ਬੰਦਿਆਂ ਦੀ ਲਿਸਟ ਆ ਜਿਹੜੇ ਵੱਡੇ ਵੱਡੇ ਨਾਮੀ ਚਿਹਰੇ ਆ, ਇਹਨਾਂ ਤੋਂ ਦੁਖੀ ਹੋ ਕੇ ਇਹਨਾਂ ਦੇ ਅਕਾਲੀ ਦਲ ਨੂੰ ਛੱਡ ਕੇ ਚਲ ਗਏ, ਕਿਉਂਕਿ ਇਹਨਾਂ ਨੇ ਅਕਾਲੀ ਦਲ ਨੂੰ ਜਿਹੜਾ ਬਰਬਾਦ ਕਰਤਾ। ਮੈਂ ਫੇਰ ਅੱਜ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਦਿਨ ਦੂਰ ਨਹੀਂ, 14 ਤਰੀਕ ਨੂੰ ਇਲੈਕਸ਼ਨ ਹੋਣੀ ਹੈ। ਇਹਨਾਂ ਨੇ ਕੱਲ੍ਹ ਰੈਲੀ ਕੀਤੀ ਆ, ਮੈਂ ਸਵੇਰੇ ਫੇਰ ਰੱਖਤੀ ਹੈ ਦਾਣਾ ਮੰਡੀ ਮਜੀਠਾ। ਤੁਸੀਂ ਸਾਰੇ ਮੇਰੇ ਭਰਾ ਉੱਥੇ ਆਇਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਉਹ ਰੈਲੀ ਸੀ ਕਿ ਇਹ ਰੈਲੀ ਹੈ। ਔਰ ਬਹੁਤ ਵੱਡਾ ਇਕੱਠ ਕੱਲ੍ਹ 12 ਤਰੀਕ ਨੂੰ 1 ਵਜੇ ਦਾਣਾ ਮੰਡੀ ਮਜੀਠਾ ਅਸੀਂ ਕਰਨ ਜਾ ਰਹੇ ਹਾਂ। ਔਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਦੱਸ ਦੂੰਗਾ ਕਿ ਆਹ ਰੈਲੀ ਹੂ ਤੇ ਤਗੜਾ ਹੋ ਕੇ ਜਿੰਨਾ ਮਰਜ਼ੀ ਤੁਸੀਂ ਇੱਥੇ ਜ਼ੋਰ ਲਾ ਲਿਓ, ਤੁਹਾਡੀ ਇੱਥੇ ਐਤਕੀ ਗੱਲ ਨਹੀਂ ਬਣਨ ਵਾਲੀ। ਹਲਕਾ ਮਜੀਠਾ ਐਤਕੀ ਇਤਿਹਾਸ ਰਚੇਗਾ। ਐਸੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚਾਰੇ ਦੀਆਂ ਚਾਰੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਆ, ਉੱਥੋਂ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਵੱਡੀ ਜਿੱਤ ਪ੍ਰਾਪਤ ਕਰਨਗੇ ਔਰ ਜਿਹੜਾ ਮਜੀਠਾ ਹਲਕਾ ਐਤਕੀ ਇਤਿਹਾਸ ਰਚੇਗਾ, ਇੱਥੋਂ ਜਿਹੜਾ ਇਹਨਾਂ ਦਾ ਤਖਤਾ ਪਲਟ
ਤਲਬੀਰ ਧਾਮੀ ਨੇ ਕਿਹਾ ਕਿ ਜਿਹੜੀ ਸਰਕਾਰ ਆ ਹਸਤਕਸ਼ੇਪ ਕਰ ਰਹੀ ਹੈ ਬਾਰ-ਬਾਰ ਪੰਥ ਦੇ ਵਿੱਚ ਤੇ ਅਸੀਂ FIR ਨੂੰ ਨਹੀਂ ਮੰਨਦੇ।
328।
ਅਸੀਂ ਤਾਂ ਵੈਸੇ ਧਾਮੀ ਨੂੰ, ਮੈਂ ਤਾਂ ਤੁਹਾਨੂੰ ਪਤਾ, ਮੈਂ ਤਾਂ ਧਾਮੀ ਨੂੰ ਪ੍ਰਧਾਨ ਹੀ ਨਹੀਂ ਮੰਨਦਾ, ਉਹ ਤਾਂ ਰਬੜ ਦੀ ਮੋਹਰ ਆ। ਕਿਉਂਕਿ ਮੈਂ ਤੁਹਾਨੂੰ ਪਤਾ ਹੀ ਆ ਕਿ ਮੇਰਾ ਇੱਕ ਡਾਕਟਰ ਨਾਲ ਰੱਟਾ ਪਿਆ ਸੀ। ਔਰ ਤੁਸੀਂ ਵੇਖੋ, ਇਮਾਨਦਾਰੀ ਨਾਲ ਦੱਸਿਓ, ਸਾਰੇ ਅੰਮ੍ਰਿਤਸਰ ਰਹਿਣ ਵਾਲੇ ਹੋ, ਉਸ ਹਸਪਤਾਲ ਦੇ ਵਿੱਚ ਜੋ ਹੁੰਦਾ ਮੇਰੇ ਤੋਂ ਵੱਧ ਤੁਸੀਂ ਚੰਗੀ ਤਰ੍ਹਾਂ ਜਾਣਦੇ, ਜਾਣਦੇ ਕਿ ਨਹੀਂ ਜਾਣਦੇ?
ਜੀ।
ਸੋ ਇਸ ਕਰਕੇ ਮੇਰੇ ਵੀਰੋ, ਇਹਨੇ ਤੇ ਉਹਨਾਂ ਲੋਕਾਂ ਨੂੰ ਕਲੀਨ ਚਿੱਟਾਂ ਦੇ ਦਿੱਤੀਆਂ। ਬਾਕੀ ਰਹਿ ਗਈ ਧਾਮੀ ਦੀ ਗੱਲ। ਧਾਮੀ ਹੋਣਾਂ ਦੇ ਤੇ ਸਾਰੇ ਪਾਏ ਖਿਲਾਰੇ ਦਾ ਜਿਹੜਾ ਸਾਰਾ ਖਿਲਾਰਾ ਹੀ ਧਾਮੀ ਹੋਣਾਂ ਨੇ ਪਾਇਆ ਆ। ਜੋ ਕੁਛ ਜਿਹੜਾ ਬੰਦਾ ਹੈ ਜਿਹਦਾ ਪ੍ਰਬੰਧ ਹੀ ਐਡਾ ਮਾੜਾ, ਜਿਹਨੂੰ ਇਹ ਨਹੀਂ ਪਤਾ ਕਿ ਸੰਸਥਾ ਦੇ ਪ੍ਰਧਾਨ ਨੂੰ ਕਿ ਮੇਰੀ ਸੰਸਥਾ ਦੇ ਵਿੱਚ 328 ਸਰੂਪ ਗੁੰਮ ਗਏ ਆ, ਬਾਹਰੋਂ ਰੌਲਾ ਪਿਆ ਤੇ ਫਿਰ ਪਤਾ ਲੱਗਾ, ਤੇ ਧਾਮੀ ਕਾਹਦਾ ਪ੍ਰਧਾਨ ਹੈ ਜੀ? ਮੈਂ ਤੁਹਾਨੂੰ ਪ੍ਰਧਾਨ ਹੀ ਨਹੀਂ ਮੰਨਦਾ।
ਭਾਜੀ, ਤੁਸੀਂ
ਤੁਹਾਡੇ ਵੱਲੋਂ ਕੱਲ੍ਹ ਉਹਨੇ ਕਿਹਾ ਕਿ ਮੈਨੂੰ ਤੁਸੀਂ ਫੋਨ ਕਰਕੇ ਕਿਹਾ ਕਿ ਮੈਂ ਪਾਰਟੀ ਜੁਆਇਨ ਕਰਨਾ ਚਾਹੁੰਦਾ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਮੈਂ ਤਾਂ ਫੇਰ ਕਹਿਣਾ ਕਿ ਇਹ ਦਰਬਾਰ ਸਾਹਿਬ ਆਂਦੇ, ਮੈਂ ਮਹੀਨੇ 'ਚ ਖਰੇ ਇੱਕ ਵਾਰ ਆਉਣਾ। ਇਹ ਜਿੱਦਣ ਆਵੇ, ਮੈਨੂੰ ਭਾਵੇਂ ਜਿੱਡਾ ਮਰਜ਼ੀ ਜ਼ਰੂਰੀ ਕੰਮ ਹੋਵੇ, ਮੈਂ ਛੱਡ ਦੂੰ, ਮੈਂ ਵੀ ਦਰਬਾਰ ਸਾਹਿਬ ਆਊਂ। ਇਹਨੂੰ ਕਹੋ ਉੱਥੇ ਕਹਿ ਦੇ ਕਿ ਤਲਬੀਰ ਸਿੰਘ ਤੈਨੂੰ ਫੋਨ ਕੀਤਾ। ਮੈਂ ਤਾਂ ਨਾ ਇੱਕ ਅੰਮ੍ਰਿਤਧਾਰੀ ਬੰਦੇ ਨੂੰ ਝੂਠ ਬੋਲਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ। ਵੈਸੇ ਤਾਂ ਸਾਨੂੰ ਆਮ ਬੰਦੇ ਨੂੰ, ਮੈਨੂੰ ਵੈਸੇ ਤੁਹਾਨੂੰ ਪਤਾ ਕਿ ਮੈਂ ਸੱਚਾ ਸੁੱਚਾ ਜਿਹਾ ਬੰਦਾ, ਮੈਨੂੰ ਝੂਠ ਤੋਂ ਵੈਸੇ ਬੜੀ ਨਫ਼ਰਤ ਹੈ। ਮੈਂ ਨਾ ਝੂਠ ਮਾਰਦਾ ਤੇ ਨਾ ਮੈਂ ਝੂਠ ਬਰਦਾਸ਼ਤ ਕਰਦਾ। ਇਸ ਬੰਦੇ ਨੇ ਕੱਲ੍ਹ ਤੇ ਹੱਦਾਂ ਹੀ ਟਪਾ ਦਿੱਤੀਆਂ ਝੂਠ ਮਾਰਦੀਆਂ। ਮੈਂ ਇਹਨਾਂ ਨੂੰ ਕੋਈ ਡੁੱਬਦੀ ਬੇੜੀ ਇਹਨਾਂ ਦੀ, ਇਹਨਾਂ ਨੇ ਆਪਦਾ ਬੇੜਾ ਗਰਕ ਕਰ ਲਿਆ। ਇਹਨਾਂ ਨੂੰ ਤਾਂ ਫੋਨ ਕਰਨਾ ਕੋਈ ਉਂਝ ਹੀ ਨਹੀਂ ਪਸੰਦ ਕਰਦਾ, ਮੈਂ ਕਿਉਂ ਕਰੂੰ ਇਹਨਾਂ ਨੂੰ ਫੋਨ?
ਉਹ ਕਹਿੰਦੇ ਜਿੰਨੀ ਦੇਰ ਮੈਂ ਪ੍ਰਧਾਨ ਹਾਂ, ਮੈਂ ਤੁਹਾਨੂੰ ਸ਼ਾਮਲ ਨਹੀਂ ਹੋਣ ਦਿਆਂਗਾ, ਇਹ ਵੀ ਗੱਲ ਉਹਨਾਂ ਨੇ ਨਾਲ ਕਹਿ ਦਿੱਤੀ।
ਤੇ ਮੇਰੇ ਤੋਂ ਬਾਅਦ ਲੁਧਿਆਣੇ ਗਏ, ਮੇਰੇ ਤੋਂ ਬਾਅਦ ਮਨਪ੍ਰੀਤ ਇਯਾਲੀ ਕੋ ਗਏ ਆ, ਕੱਢ ਲਓ ਸਪੀਚ ਪ੍ਰੋ ਪੰਜਾਬ ਤੇ ਚੱਲਣ ਦੇ, ਉੱਥੇ ਵੀ ਜਾ ਕੇ ਜਿੰਨਾ ਚਿਰ ਮੈਂ ਪ੍ਰਧਾਨ ਆ, ਮਨਪ੍ਰੀਤ ਇਯਾਲੀ ਨੂੰ ਮੈਂ ਪਾਰਟੀ 'ਚ ਨਹੀਂ ਆਉਣ ਦਊਂਗਾ। ਉਹ ਗੁਰੂਆ, ਤੇਰੀ ਪਾਰਟੀ 'ਚ ਆਉਣਾ ਕਹਿੰਦੇ ਜਿਹੜੇ ਚਾਰ ਕੁ ਟੋਟਰੂ ਹੈਗੇ ਸਾਹਮਣਾ ਵੀ ਭੱਜ ਜਾਣੇ ਆ, ਉਹ ਵੀ ਸਾਨੂੰ ਫੋਨ ਕਰਦੇ ਆ, ਭਾਜੀ ਅਸੀਂ ਤੁਹਾਡੇ ਨਾਲ ਜੇ।
ਅੱਛਾ, ਉਹ
ਇਹਨਾਂ ਦੇ ਜਿਹੜੇ ਇਹਨਾਂ ਦੇ ਉਮੀਦਵਾਰ ਹੈ, ਮੈਂ ਤੁਹਾਨੂੰ ਰਿਕਾਰਡਿੰਗਾਂ ਸੁਣਾ ਦਿੰਦਾ, ਮੇਰੇ ਕੋਲ ਪਈਆਂ ਰਿਕਾਰਡਿੰਗਾਂ, ਮੇਰੇ ਕੋਲ ਉਹਨਾਂ ਦੇ ਪ੍ਰੂਫ ਪਏ ਆ, ਮੈਨੂੰ ਕਿੱਦਾਂ ਮੈਸੇਜ ਕਰਦੇ ਹੋ।
ਪਰ ਉਹ ਕਿਸ ਕਿਸ ਬਿਹਾਵ ਨਾਲ ਇਹ ਸਾਰੇ ਕਹਿ ਰਹੇ ਨੇ ਕਿ ਸਾਡੇ ਨਾਲ ਫੋਨ ਤੇ ਕੰਟੈਕਟ ਕਰ ਰਹੇ ਨੇ ਸਾਰੇ?
ਉਹਦੇ ਮੈਂ ਉਹ ਕੀ ਹੁਣ ਤੁਹਾਨੂੰ ਕਹਾਂ ਫਿਰ, ਮੰਦਬੁੱਧੀ ਹੈ, ਮੱਤ ਵੱਜ ਗਈ, ਐਵੇਂ ਝੂਠ ਮਾਰੀ ਜਾਂਦੇ। ਇਹ ਸਾਬਤ ਕਰਨ ਇਹ ਤੇ ਚੀਜ਼ਾਂ। ਜੇ ਮੈਂ ਫੋਨ ਕੀਤਾ ਤੇ ਫੋਨ ਦੀ ਡਿਟੇਲ ਕਢਾ ਲੈਣ। ਮੈਂ ਤਾਂ ਆਪਣੀ ਸਰਕਾਰ ਨੂੰ ਬੇਨਤੀ ਕਰਦਾ ਕਿ ਮੇਰੀ ਤੇ ਸੁਖਬੀਰ ਬਾਦਲ ਦੀ ਡਿਟੇਲ ਕਢਾ ਦਿਓ। ਜੇ ਮੈਂ ਕੀਤਾ ਹੋਊਗਾ ਤਾਂ ਫਿਰ ਫੋਨ ਤੇ ਫੋਨ ਕੀਤਾ ਹੋਊਗਾ। ਮੇਰੇ ਕੋਲ ਵਾਇਰਲੈਸ ਤਾਂ ਹੈ ਨਹੀਂ ਕੋਈ ਕਿ ਮੈਨੂੰ ਵਾਇਰਲੈਸ ਕਰਤੀ ਹੈ।
ਭਾਜੀ ਤੁਸੀਂ
ਸੋ ਵੇਖੋ, ਇਸ ਬੰਦੇ ਨੂੰ ਝੂਠ ਮਾਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਮੈਂ ਅੱਜ ਤੱਕ ਇਹਨਾਂ ਦਾ ਬਹੁਤ ਸਤਿਕਾਰ ਕੀਤਾ, ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਹਿ ਕੇ ਬੋਲਦਾ ਰਿਹਾ, ਪਰ ਜਿਹੜੀਆਂ ਇਹ ਕੱਲ ਬਚਪਨਾ ਜਾਂ ਬਚਕਣਾ ਹਰਕਤਾਂ ਕਰਕੇ ਗਏ ਨਾ, ਉਸ ਗੱਲ ਤੋਂ ਮੇਰੇ ਮਨ ਨੂੰ ਠੇਸ ਪਹੁੰਚੀ ਹੈ। ਗੱਲ ਸੱਚੀ ਕਰੋ, ਸੱਚੀ ਗੱਲ ਤੇ ਆਓ, ਮੈਦਾਨ ਚ ਆਓ ਮਿੱਤਰੋ। ਆ ਹੁਣ ਤੁਸੀਂ ਆਏ ਹੋ ਕੱਲ। ਅੱਛਾ, ਲਾਸਟ ਤੇ ਕੀ ਕਹਿੰਦਾ ਕਿ ਇਹਨੂੰ ਹਰਾ ਕੇ ਅਕਾਲੀ ਦਲ ਦੀਆਂ ਜਿਤਾ ਦਿਓ, ਮੂੰਹ ਤੇ ਚਪੇੜ ਮਾਰ ਲੈ। ਦੱਸੋ ਹੁਣ ਗੁਰੂ ਰਾਮਦਾਸ ਜਾਣਦਾ ਕਿ 14 ਤਰੀਕ ਨੂੰ ਕਿਹਦੇ ਮੂੰਹ ਤੇ ਚਪੇੜ ਵੱਜਣੀ, ਇਹ ਮੇਰੇ ਵੱਜਣੀ ਹੈ ਕਿ ਇਹਨਾਂ ਦੇ ਵੱਜਣੀ, ਇਹ ਤਾਂ ਰੱਬ ਜਾਣਦਾ। ਲੱਗ ਜੂ ਪਤਾ ਇਹ ਵੀ।